ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ, ਕਿਵੇਂ ਠੀਕ ਠਾਕ ਹੋ?
ਆਪਾਂ ਵੀ ਵਧੀਆ ਤੇ ਤੁਸੀਂ ਵਧੀਆ ਹੋਵੋਗੇ।
ਹਾਂਜੀ।
ਤੇ ਅੱਜ ਅਸੀਂ ਲੱਗੇ ਆਂ ਜੀ ਵਲੌਗ ਬਣਾਉਣ ਆਪਣੇ ਘਰ ਦਾ। ਰੁਪਿੰਦਰ ਕੌਰ ਜੀ ਕਹਿਣ ਦੇ ਸੀ ਵੀ ਮੈਸੇਜ ਆ ਰਹੇ ਆ ਲੋਕਾਂ ਦੇ।
ਹਾਂਜੀ, ਅਹ ਕੀ ਹੋਮ ਟੂਰ ਆਪਾਂ ਪਹਿਲੇ ਵੀ ਪਾਇਆ ਸੀ, ਪਰ ਇਹ ਆ ਵੀ ਕੁਝ ਭੈਣ ਭਰਾ ਕੁਝ ਨਵੇਂ ਵੀ ਜੁੜਦੇ ਹਨ ਵਿੱਚ, ਤੇ ਉਹਦਾ ਕਰਕੇ ਕਮੈਂਟ ਆਏ ਸੀ ਵੀ ਆਪਣਾ ਹੋਮ ਟੂਰ ਕਰਵਾਓ, ਤੇ ਅੱਜ ਅਸੀਂ ਤੁਹਾਨੂੰ ਆਪਣੇ ਘਰ ਦਾ ਹੋਮ ਟੂਰ ਕਰਵਾਉਂਦੇ ਆ।
ਚਲ ਆਓ ਜੀ ਫਿਰ ਤੁਹਾਨੂੰ ਵਿਖਾ ਦਈਏ।
ਤੇ ਸਟਾਰਟਿੰਗ ਕਰਦੇ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਕਿ ਆਪਾਂ ਘਰ ਦੀ ਬਾਹਰਲੀ ਸਾਈਡ ਬਣਾਉਂਦੇ ਆ ਇੱਕ ਚੀਜ਼। ਸਾਰੇ ਜਣੇ ਗੈਸ ਕਰਿਓ ਕਿ ਆਪਾਂ ਕੀ ਬਣਾਉਂਦੇ ਹੋਵਾਂਗੇ, ਠੀਕ ਆ? ਇਹ ਘਰ ਦੇ ਬਾਹਰ ਵਾਰ ਆ ਤੇ ਨੀਆਂ ਵਗੈਰਾ ਭਰੀਆਂ ਚੱਲੀਆਂ ਆ, ਤੇ ਬਸ ਹੁਣ ਮਿੱਟੀ ਵਗੈਰਾ ਪਾਉਣੀ ਆ ਵਿੱਚ, ਤੇ ਫਿਰ ਇਹ ਕਿ ਅਸੀਂ ਨੈਕਸਟ ਵਲੌਗ ਵਿੱਚ ਦੱਸਾਂਗੇ, ਪਰ ਇਹ ਗੈਸ ਕਰਿਓ ਕਿ ਆਪਾਂ ਕੀ ਬਣਾਉਂਦੇ ਹੋਵਾਂਗੇ, ਠੀਕ ਆ ਜੀ?
ਠੀਕ ਹੈ ਜੀ।
ਕਿ ਦੱਸ ਦਈਏ?
ਨਹੀਂ ਨਹੀਂ, ਅਜੇ ਨਹੀਂ ਦੱਸਣਾ। ਚਲੋ ਚਲੋ ਅੰਦਰ।
ਠੀਕ, ਚਲਾ ਜਾਓ ਫਿਰ। ਆ ਜੀ ਸਾਡੀ ਘਰ ਦੀ ਮੇਨ ਐਂਟਰੀ, ਠੀਕ ਆ? ਇੱਥੋਂ ਸਾਡੀ ਮੇਨ ਐਂਟਰੀ ਹੈ ਜੀ।
ਗੇਟ ਦੋ ਆ, ਪਰ ਇੱਕ ਬਾਅਦ ਚ ਦੱਸਾਂ ਕਿਹਦਾ ਵਾ।
ਆ ਸਾਡਾ ਮੇਨ ਗੇਟ, ਠੀਕ ਹੈ ਜੀ। ਆ ਜਾਓ ਅੰਦਰ ਜੀ ਅੱਗੇ।
ਗਵਾਂਢੀ ਉਦਾਂ ਤੁਰੇ ਫਿਰਨ ਡੇ ਆ ਵਿੱਚ।
ਇੱਧਰ ਸਾਡੇ ਮਤਲਬ ਵੀ ਗੇਟ ਤੋਂ, ਮੇਨ ਐਂਟਰੀ ਤੋਂ ਇੱਧਰਲੀ ਸਾਈਡ ਸਾਡੇ ਬਾਥਰੂਮ ਨੇ, ਠੀਕ ਆ? ਆਹ ਵਾਲੀ ਸਾਈਡ ਬਾਹਰਲੀ ਸਾਈਡ ਹੀ ਆ ਬਾਥਰੂਮ ਸਾਡੇ, ਠੀਕ ਆ? ਤੇ ਇਸ ਤੋਂ ਅੱਗੇ ਅਸੀਂ ਆਹ ਵਾਲਾ ਬਣਾਇਆ ਵਾ ਜੀ ਸ਼ੈੱਡ। ਇਹਦੇ ਵਿੱਚ ਅਸੀਂ ਲਾਇਆ ਵਾ ਟਰੈਕਟਰ, ਗੱਡੀ, ਮੋਟਰਸਾਈਕਲ ਵਗੈਰਾ, ਜੋ ਸਭ ਕੁਝ ਆਪਾਂ ਇੱਥੇ ਲਾਉਂਦੇ ਆ, ਠੀਕ ਆ? ਤੇ ਇੱਕ ਮੋਟਰਸਾਈਕਲ ਸਾਡਾ ਇਹ ਆ, ਇਹ ਆ ਜੀ ਦਾਜ।
ਅੱਛਾ, ਦਾਜ ਵਾ ਇਹ।
ਇੱਕ ਮੋਟਰਸਾਈਕਲ ਡੈਡੀ ਲੈ ਕੇ ਗਏ ਆ, ਠੀਕ ਆ ਜੀ। ਤੇ ਇੱਧਰ ਬਾਕੀ ਇਹਨਾਂ ਦੇ ਬੱਚਿਆਂ ਦੇ ਖਿਡੌਣੇ ਵਗੈਰਾ ਲੱਗੇ, ਸਾਈਕਲ ਸੁਕਲ, ਠੀਕ ਆ ਜੀ। ਇੱਧਰ ਸਾਡਾ ਚੌਂਕਾ ਆ ਤੇ ਚੁੱਲ੍ਹੇ ਤੇ ਅੱਗ ਉੱਗ ਆਪਾਂ ਬਾਲ ਲੈਂਦੇ ਆ। ਇਹ ਆ ਵੀ ਕਈ ਵਾਰ ਆਪਾਂ ਰੋਟੀ ਪਾਣੀ ਜਿਹੜਾ ਆ ਕਿ ਚੁੱਲ੍ਹੇ ਦੇ ਉੱਪਰ ਹੀ ਕਰਦੇ ਆ ਜ਼ਿਆਦਾ, ਤੇ ਇਹ ਆ ਵੀ ਗੈਸ ਵਗੈਰਾ ਘੱਟ ਹੀ ਉਹਦਾ ਬਲਣਾ ਚਾਹੀਦਾ ਵਾ ਤੇ ਜ਼ਿਆਦਾ ਚੁੱਲ੍ਹਾ ਵਰਤਣਾ ਚਾਹੀਦਾ ਆ, ਕਿ ਚੁੱਲ੍ਹੇ ਦੀ ਰੋਟੀ ਦਾ ਸਵਾਦ ਵੀ ਕੁਝ ਵੱਖਰਾ ਹੀ ਹੁੰਦਾ ਆ।
ਠੀਕ ਹੈ ਜੀ। ਹੂੰ।
ਠੀਕ ਹੈ ਜੀ। ਤੇ ਆਜੋ ਫਿਰ ਅੱਗੇ ਇੱਥੋਂ।
ਇੱਕ ਆਹ ਡਿਆ ਖੇਡਣ।
ਅੰਗਦ, ਅੰਗਦ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਬਾਏ ਕਰ ਦਿਓ, ਬਾਏ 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 ਬਾਏ।
ਓਏ ਚਲੋ।
ਇੱਥੋਂ ਸਾਡੀ ਘਰ ਦੀ ਮੇਨ ਐਂਟਰੀ, ਠੀਕ ਹੈ ਜੀ।
ਹਾਂਜੀ।
ਮੰਮੀ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਆਜੋ। ਇਹ ਮਤਲਬ ਥੋੜਾ ਜਿਹਾ ਬਾਹਰ ਬਰਾਂਡਾ ਜਿਵੇਂ ਬਹਿਣ ਵਾਸਤੇ, ਮੰਜੇ ਵਗੈਰਾ ਡਾਹ ਡੂ ਕੇ ਬਹਿ ਜਾਈ। ਸਾਡੇ ਲੋਬੀ ਦੀ ਐਂਟਰੀ ਸ਼ੁਰੂ, ਠੀਕ ਹੈ। ਇਹ ਕੀ ਹੈ? ਲਿਆਓ।
ਲਵਲੀਨ ਨੂੰ ਅੱਜ ਛੁੱਟੀ ਹੈ ਤੇ ਲਵਲੀਨ ਹੈ ਘਰੇ ਤੇ ਬਸ ਫੋਨ ਫੜਿਆ ਆ। ਚਲ ਜਾਓ, ਆਜੋ। ਸਭ ਤੋਂ ਪਹਿਲਾਂ ਅਸੀਂ ਬੈੱਡਰੂਮ ਦਿਖਾਉਂਦੇ ਆ। ਜੋ ਆਹ ਸਾਡੀ ਲੌਬੀ ਆ, ਲੌਬੀ ਤੋਂ ਅੱਗੇ ਇੱਧਰ ਹੈਗਾ ਆ ਸਾਡਾ ਬੈੱਡਰੂਮ, ਠੀਕ ਆ ਜੀ। ਇਹ ਬੈੱਡਰੂਮ ਆਪਾਂ ਹੁਣ ਥੋੜਾ ਜਿਹਾ ਚੇਂਜ ਕੀਤਾ। ਜਿਹੜੇ ਇੱਧਰ ਸਾਡੇ ਪਹਿਲਾਂ ਬੈੱਡ ਹੁੰਦੇ ਸੀ ਨਾ, ਉਹ ਹੁਣ ਆਪਾਂ ਦੂਸਰੇ ਰੂਮ 'ਚ ਲੈ ਗਏ ਆ ਤੇ ਉਧਰ ਵਾਲੇ ਜਿਹੜੇ ਆਪਾਂ ਇੱਧਰ ਲੈ ਆਏ ਆ। ਥੋੜੀ ਜੀ ਜਿਹੜੀ ਆ ਕੀ ਚੇਂਜਿੰਗ ਕੀਤੀ ਇਹਦੇ ਵਿੱਚ। ਤੇ ਬਾਕੀ ਦਿਖਾ ਦਿਓ ਭੈਣ ਭਰਾਵਾਂ ਨੂੰ, ਇੱਧਰ ਬੈੱਡ ਆ, ਇਹ ਮੰਮੀ ਹੁਣਾਂ ਦੇ ਅਲਮਾਰੀ ਵਗੈਰਾ ਲੱਗੀ ਆ।
ਆਹ ਫੋਟੋ ਕਿਹਦੀ ਆ?
ਇਹ ਲੱਗੀ ਆ ਰੁਪਿੰਦਰ ਕੌਰ ਦੀ ਸ਼ਾਦੀ ਕੀ। ਤੇ ਇਸ ਦੇ ਨਾਲ ਹੀ ਇੱਧਰਲੀ ਸਾਈਡ ਵੀ ਬੈੱਡਰੂਮ ਆ, ਦੋ ਬੈੱਡਰੂਮ ਆ। ਆਜੋ ਦਿਖਾਓ ਜੀ। ਇੱਕ ਬੈੱਡਰੂਮ ਇੱਧਰ ਆ ਤੇ ਇੱਧਰ ਅਲਮੀਰਾ ਵਗੈਰਾ ਲੱਗੀਆਂ ਆ। ਆ ਹੈਗੀ ਆ ਜੀ ਸਰਦਾਰ ਸਾਹਿਬ ਦੀ, ਲਵਲੀ ਸਿੰਘ ਦੀ, ਤੇ ਆ ਹੈਗੀ ਆ ਮੇਰੀ ਤੇ ਉਧਰ ਮੰਮੀ ਹੋਣਾ ਦੀ ਆ। ਆਜੋ ਇੱਧਰ। ਆ ਆ ਜੀ ਸਾਡੀ ਲੋਬੀ, ਠੀਕ ਆ। ਤੇ ਇੱਧਰ ਹੈਗੀ ਆ ਬੱਚਿਆਂ ਦੀ ਅਲਮੀਰਾ, ਅੰਗਦ ਦੀ ਤੇ ਲਵਲੀਨ ਦੀ, ਦੋਵਾਂ ਜਾਣਿਆਂ ਦੀ। ਇਹਨਾਂ ਦੇ ਕੱਪੜੇ ਵਗੈਰਾ ਰੱਖੇ ਨੇ ਇਹਦੇ ਵਿੱਚ। ਤੇ ਇੱਕ ਬੈੱਡ ਆ ਆ ਲੌਬੀ 'ਚ, ਠੀਕ ਆ ਜੀ।
ਇਹ ਕਿੱਥੋਂ ਆਇਆ, ਇਹ ਵੀ ਦੱਸ ਦੇ।
ਚਲੋ,
ਘਰੋਂ ਹੀ ਆਇਆ ਵਾ।
ਸਾਰੀਆਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ। ਇੱਧਰਲੀ ਸਾਈਡ ਨਾਲ ਹੀ ਲੋਬੀ ਦੇ ਇੱਧਰ ਸਟੋਰ ਰੂਮ ਆ। ਸਟੋਰ ਰੂਮ ਦਾ ਮਤਲਬ ਕੀ, ਮਤਲਬ ਪੈ- ਪੇਟੀਆਂ ਵਗੈਰਾ ਹੀ ਆ,
ਸਟੋਰ ਅਸੀਂ ਬੰਦ ਕਰ ਦੇਣਾ ਹੁਣ ਇੱਥੋਂ।
ਹੈਨਾ। ਤੇ ਅਸੀਂ ਥੋੜੀ ਜਿਹੀ ਚੇਂਜਿੰਗ ਕਰਨੀ ਆ। ਇਹ ਕਿ ਹਾਲੇ ਥੋੜਾ ਜਿਹਾ ਆਪਾਂ ਬਾਹਰ ਖਰਚਾ ਕਰਨ ਲੱਗ ਪਏ, ਥੋੜਾ ਜਿਹਾ ਉਹ ਡੈ ਪਏ ਕੰਮ ਕਰਨ।
ਬਾਹਰ ਖਰਚਾ ਹੋ ਗਿਆ ਵਾ।
ਫਿਰ ਅਸੀਂ ਘਰ ਦੀ ਤਿਆਰੀ ਵੀ ਜ਼ਰੂਰ ਕਰਾਂਗੇ ਨਾ, ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਕੀ ਆਪਾਂ ਵਿੱਚ ਬਦਲਾਵ ਕਰਦੇ ਆ, ਥੋੜਾ ਜਿਹਾ ਕਰਨਾ ਆ। ਤੇ ਇੱਧਰ ਹੈਗੀ ਆ ਜੀ ਸਾਡੀ ਕਿਚਨ। ਕਿਚਨ ਵੀ ਵਿਚਾਰੀ ਹਾਲੇ ਸਾਡੀ ਵਿਚਾਰੀ ਇਦਾਂ ਦੀ ਆ। ਤੇ ਜਦੋਂ ਜਦੋਂ ਤਿਆਰ ਹੋਏ,
ਚੰਗੀ ਭਲੀ ਹੈ ਕਿਚਨ, ਕੀ ਹੋਇਆ ਦੱਸ, ਇਹ ਸੁੱਟ ਦਿੰਦੀ ਹੈ।
ਚਲੋ ਜਿੱਦਾਂ ਦਾ ਵੀ ਹੈਗਾ ਬਹੁਤ ਵਧੀਆ ਆ। ਤੇ ਇਹ ਆ ਕਿ ਜਦੋਂ ਤਿਆਰ ਵਗੈਰਾ ਕਰਾਂਗੇ ਫਿਰ ਤੁਹਾਨੂੰ ਦੱਸਾਂਗੇ, ਠੀਕ ਹੈ ਜੀ।
ਠੀਕ ਹੈ ਜੀ, ਆ ਜਾਓ ਜੀ।
ਚਲੋ, ਅੰਗਦ ਨੇ ਕਿੱਦਾਂ ਰੌਲਾ ਪਾਇਆ ਆ। ਤੇ ਇੱਧਰ ਨਾਲ ਹੀ ਇੱਧਰਲੀ ਸਾਈਡ ਸਾਡੇ ਪੌੜੀਆਂ ਨੇ, ਠੀਕ ਹੈ, ਉੱਪਰ ਨੂੰ। ਤੇ ਇੱਧਰ ਬਾਕੀ ਖਿਡੌਣੇ ਵਗੈਰਾ ਰੱਖੇ ਆ ਅੰਗਦ ਹੋਣਾ ਦੇ। ਤੇ ਲੌਬੀ ਤੋਂ ਇੱਧਰਲੀ ਸਾਈਡ ਹੈਗਾ ਹੈ ਜੀ ਸਾਡਾ ਡਰਾਇੰਗ ਰੂਮ। ਆ ਜਾਓ।
ਦਿਖਾ ਦਿਓ ਡਰਾਇੰਗ ਰੂਮ ਵੀ ਸਾਰੇ ਜਾਣਿਆਂ ਨੂੰ। ਤੇ ਬਾਕੀ ਸਾਰੇ ਭੈਣ ਭਰਾ ਦੱਸਿਓ ਕਿ ਸਾਡਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਆ। ਤੇ ਇਹ ਆ ਕਿ ਚਲੋ ਜਿਵੇਂ ਦਾ ਬਹੁਤ ਸੋਹਣਾ ਆ ਸਾਡੇ ਵਾਸਤੇ, ਤੇ ਇਹੋ ਹੀ ਚਲੋ ਕੀ ਕਹਿ ਸਕਦੇ ਆ।
ਤਾਜ ਮਹਿਲ। ਇੱਧਰ ਹੀ ਫੋਟੋ ਲੱਗੀ ਇੱਕ।
ਬਾਕੀ ਇਹ ਕਿ ਹਾਲੇ ਸਾਡੀ ਘਰ ਦੀ ਥੋੜੀ ਜਿਹੀ ਤਿਆਰੀ ਵਗੈਰਾ ਕਰਾਉਣ ਵਾਲੀ ਆ, ਉਹ ਵੀ ਕੋਈ ਨਹੀਂ ਛੇਤੀ ਕਰਾਵਾਂਗੇ ਆਪਾਂ, ਠੀਕ ਹੈ ਜੀ। ਤੇ ਜਿਹੜੀ ਆਪਾਂ ਬਾਹਰ ਚੀਜ਼ ਬਣਾਉਂਦੇ ਪਏ ਆ, ਉਹ ਅਸੀਂ ਤੁਹਾਨੂੰ ਨੈਕਸਟ ਵਲੌਗ ਵਿੱਚ ਦੱਸਾਂਗੇ ਕਿ ਉਹ ਆਪਾਂ ਕੀ ਬਣਾਉਂਦੇ ਆ। ਤੇ ਬਾਕੀ ਤੁਸੀਂ ਸਾਰੇ ਜਣੇ ਗੈਸ ਕਰਿਓ ਵੀ ਕੀ ਬਣਾ ਸਕਦੇ ਆ, ਠੀਕ ਹੈ ਜੀ।
ਲਓ ਜੀ, ਕੋਠੀ ਤੁਸੀਂ ਸਾਰਿਆਂ ਨੇ ਵੇਖ ਲਈ ਆ ਤੇ ਰੂਮ ਵੀ ਤੁਹਾਨੂੰ ਸਾਰਿਆਂ ਨੂੰ ਵਿਖਾਲਤੇ ਆ। ਹੁਣ ਆਪਾਂ ਚੱਲੇ ਆ ਜੀ ਜੋਬਨ ਕੀ ਵੀਡੀਓ ਬਣਾਉਣ, ਤੇ ਫਿਰ ਦੱਸਾਂਗੇ ਤੁਹਾਨੂੰ ਨੈਕਸਟ ਵਲੌਗ ਵਿੱਚ।
ਹਾਂਜੀ, ਇਹ ਆ ਕਿ ਛੇਤੀ ਛੇਤੀ ਦੇ ਵਿੱਚ ਆਪਾਂ ਹੋਮ ਟੂਰ ਕਰਵਾਇਆ ਵਾ, ਟਾਈਮ ਵੀ ਥੋੜਾ ਘੱਟ ਹੀ ਕਿਉਂਕਿ ਵੀਡੀਓ ਦਾ ਵੀ ਟਾਈਮ ਹੋਣ ਦਿਆ ਸੀ ਉਧਰ।
ਆਹੋ, ਉਧਰ ਵੀ ਟਾਈਮ ਹੋ ਗਿਆ।
ਤੇ ਬਾਕੀ ਸਾਰੇ ਭੈਣ ਭਰਾ ਦੱਸਿਓ ਕਿ ਸਾਡਾ ਘਰ ਤੁਹਾਨੂੰ ਕਿਵੇਂ ਦਾ ਲੱਗਾ ਸਾਰੇ ਜਣਿਆਂ ਨੂੰ। ਤੇ ਨੈਕਸਟ ਵਲੌਗ ਅਸੀਂ ਜ਼ਰੂਰ ਲੈ ਕੇ ਆਵਾਂਗੇ ਫੇਰ, ਠੀਕ ਆ ਜੀ।
ਠੀਕ ਹੈ ਜੀ।
ਤੇ ਆਹ ਵਲੌਗ ਸਾਰੇ ਜਣੇ ਜ਼ਰੂਰ ਦੇਖਿਓ। ਬਾਕੀ ਸਾਰੇ ਭੈਣ ਭਰਾ ਨਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ ਸਾਡਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਠੀਕ ਹੈ ਜੀ।
ਕਿਵੇਂ ਦਾ ਲੱਗਾ? ਏਦਾਂ ਘੁਮਾ ਦਈਏ ਇੱਕ ਵਾਰੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।
Okay, bye bye.